ਲੁਧਿਆਣੇ ਸ਼ਹਿਰ ਦਾ ਫਸਵਾਂ ਮੁਕਾਬਲਾ ਹੈ ਜਿਹੜਾ ਕਿਸ ਤਰੀਕੇ ਦੇ ਨਾਲ ਚੱਲ ਰਿਹਾ ਸੀ, ਜੋ ਹੁਣ ਫਸਵਾਂ ਕਿਸੇ ਵੀ ਪਾਸਿਓਂ ਨਹੀਂ ਰਹਿ ਗਿਆ। ਜੀ ਹਾਂ, ਲੁਧਿਆਣੇ ਸ਼ਹਿਰ ਦੇ ਵਿੱਚ ਲਗਾਤਾਰ ਅਮਰਿੰਦਰ ਸਿੰਘ Raja Warring ਲੀਡ ਤੇ ਚੱਲ ਰਹੇ ਨੇ ਤੇ ਕਾਂਗਰਸੀਆਂ ਦੇ ਵਿੱਚ ਜਸ਼ਨ ਵੀ ਵੇਖਣ ਨੂੰ ਮਿਲ ਰਿਹਾ ਹੈ। ਗੱਲ ਕਰਾਂਗੇ VOTING ਗਿਣਤੀ ਦੀ ਤਾਂ ਇੱਕ ਹਜ਼ਾਰ ਅੱਠ ਸੌ ਤਰਤਾਲੀ ਬੂਥ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਸੌ ਸਤਾਸੀ ਬੂਥਾਂ ਦੀ ਇਹ ਜਿਹੜੀ ਗਿਣਤੀ ਹੋ ਚੁੱਕੀ ਹੈ ਤੇ ਹਰ ਪਾਸਿਓਂ ਇਹ ਜਿਹੜਾ ਫਿਲਹਾਲ ਦੀ ਘੜੀ ਵਿੱਚ ਇੱਕ ਵਜੇ ਦੇ ਰੁਝਾਨਾਂ ਦੀ ਜੇ ਗੱਲ ਕਰੀਏ ਤਾਂ ਲਗਾਤਾਰ ਕਾਂਗਰਸ ਦੇ ਅਮਰਿੰਦਰ ਸਿੰਘ Raja Warring ਅੱਗੇ ਚੱਲ ਰਹੇ ਨੇ, ਰਵਨੀਤ ਸਿੰਘ ਬਿੱਟੂ ਦੂਜੇ ਨੰਬਰ ਤੇ ਚੱਲ ਰਹੇ ਨੇ। ਹਾਲਾਂਕਿ ਹਜੇ ਰੁਝਾਨ ਸਾਹਮਣੇ ਆ ਰਹੇ ਨੇ, ਜਿਸ ਨੂੰ ਲੈ ਕੇ ਕਾਂਗਰਸੀਆਂ ਦੇ ਵਿੱਚ ਜਸ਼ਨ ਦਾ ਮਾਹੌਲ ਵੀ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਅਜੇ ਬਹੁਤ ਸਾਰੀ VOTING ਦੀ ਗਿਣਤੀ ਬਾਕੀ ਪਈ ਹੈ, ਪਰ ਫਿਲਹਾਲ ਤੱਕ ਦੇ ਜੋ ਇੱਕ ਵਜੇ ਤੱਕ ਦੇ ਰੁਝਾਨ ਸਾਹਮਣੇ ਆ ਰਹੇ ਨੇ, ਉਸ ਵਿੱਚ ਲਗਾਤਾਰ ਲੀਡ ਦੇ ਨਾਲ ਜਿੱਤਦੇ ਹੋਏ ਅਮਰਿੰਦਰ ਸਿੰਘ Raja Warring, ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਦਿਖਾਈ ਦੇ ਰਹੇ ਨੇ। ਸੋ ਦੱਸ ਦਈਏ ਕਿ ਇੱਕ ਹਜ਼ਾਰ ਅੱਠ ਸੌ ਤਰਤਾਲੀ ਬੂਥ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਸੌ ਸਤਾਸੀ ਬੂਥਾਂ ਦੀ ਇਹ ਜਿਹੜੀ ਗਿਣਤੀ ਹੈ ਹੋ ਚੁੱਕੀ ਹੈ ਤੇ ਲਗਾਤਾਰ ਕਿਆਸ ਲਗਾਏ ਜਾ ਰਹੇ ਨੇ ਕਿ ਲੁਧਿਆਣੇ ਸ਼ਹਿਰ ਤੋਂ ਅਮਰਿੰਦਰ ਸਿੰਘ Raja Warring ਨੇ ਜਿਹੜੇ ਬਾਜ਼ੀ ਮਾਰ ਸਕਦੇ ਨੇ। ਹਾਲਾਂਕਿ ਅਜੇ ਕੁਝ ਵੀ ਸਪਸ਼ਟ ਨਹੀਂ ਕਿਹਾ ਜਾ ਸਕਦਾ। Bureau report, Ludhiana live.